S M Z news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਭੁਪਿੰਦਰ ਸਿੰਘ। ਲੁਧਿਆਣਾ ਦਾ ਸਿਵਲ ਹਸਪਤਾਲ ਹਮੇਸ਼ਾ ਹੀ ਚਰਚਾ ਦੇ ਵਿੱਚ ਰਹਿੰਦਾ ਅਤੇ ਤਾਜ਼ਾ ਮਾਮਲਾ ਇਹ ਸਾਹਮਣੇ ਆਇਆ ਕਿ ਇੱਕ ਅਣਪਛਾਤੇ ਮਰੀਜ਼ ਦੀ ਲਾਸ਼ ਦੋ ਘੰਟੇ ਖਾਲੀ ਵਾਰਡ ਦੇ ਵਿੱਚ ਪਈ ਰਹਿੰਦੀ ਹੈ, ਪਰ ਕਿਸੇ ਵੀ ਸਟਾਫ ਦੇ ਮੈਂਬਰ ਦੇ ਵੱਲੋਂ ਉਸ ਲਾਸ਼ ਦੀ ਸਾਰ ਨਹੀਂ ਲਈ ਜਾਂਦੀ। ਦਰਅਸਲ ਮਾਮਲਾ ਇਹ ਹੁੰਦਾ ਹੈ ਕਿ ਇੱਕ ਵਿਅਕਤੀ ਦੁਰਘਟਨਾ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ ਤੇ ਜਿਸ ਨੂੰ ਕੁਝ ਵਿਅਕਤੀਆਂ ਦੇ ਵੱਲੋਂ ਸਿਵਲ ਹਸਪਤਾਲ ਲੁਧਿਆਣਾ ਦੇ ਵਿੱਚ ਦਾਖਲ ਕਰਵਾਇਆ ਜਾਂਦਾ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੁੰਦਾ ਅਤੇ ਸਟ੍ਰੈਚਰ ਤੋਂ ਡਿੱਗਣ ਦੇ ਕਰਕੇ ਉਸ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਲੁਧਿਆਣਾ ਦਾ ਸਿਵਲ ਹਸਪਤਾਲ ਰੱਬ ਦੇ ਭਰੋਸੇ ਹੀ ਹੈ। ਇੱਥੋਂ ਦੇ ਵਾਰਡ ਲਵਾਰਸ ਹਾਲਤ ਦੇ ਵਿੱਚ ਹਨ। ਵਾਰਡਾਂ ਦੇ ਵਿੱਚ ਮਰੀਜ਼ ਕਿਸ ਹਾਲਤ ਦੇ ਵਿੱਚ ਜ਼ਿੰਦਾ ਹੈ ਜਾਂ ਮਰਿਆ ਹੈ, ਸਟਾਫ ਦੇ ਵਿੱਚੋਂ ਕਿਸੇ ਨੂੰ ਵੀ ਕੋਈ ਸਾਰ ਨਹੀਂ ਹੁੰਦੀ। ਹਸਪਤਾਲ ਦੀ ਦੂਸਰੀ ਮੰਜ਼ਲ ਤੇ ਬੀਤੀ ਰਾਤ ਲਵਾਰਸ ਮਰੀਜ਼ਾਂ ਦੇ ਲਈ ਬਣੇ ਵਾਰਡ ਦੇ ਵਿੱਚ ਇੱਕ ਅਣਪਛਾਤੇ ਵਾਹਨ ਦੀ ਲਪੇਟ ਦੇ ਵਿੱਚ ਆਏ ਵਿਅਕਤੀ ਨੂੰ ਲੋਕਾਂ ਦੇ ਵੱਲੋਂ ਜ਼ਖਮੀ ਹਾਲਤ ਦੇ ਵਿੱਚ ਦਾਖਲ ਕਰਵਾਇਆ ਜਾਂਦਾ। ਚਸ਼ਮਦੀਦਾਂ ਮੁਤਾਬਕ ਕੁਝ ਸਮੇਂ ਬਾਅਦ ਮਰੀਜ਼ ਬੈੱਡ ਤੋਂ ਹੇਠਾਂ ਡਿੱਗ ਜਾਂਦਾ ਹੈ ਅਤੇ ਉਸਨੇ ਚੀਕਣ ਦੀ ਵੀ ਕੋਸ਼ਿਸ਼ ਕੀਤੀ, ਪਰ ਕਿਸੇ ਵੀ ਨਰਸ ਜਾਂ ਸਟਾਫ ਨੇ ਉਸ ਦੀ ਆਵਾਜ਼ ਨਹੀਂ ਸੁਣੀ ਅਤੇ ਇਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਕਰੀਬ ਦੋ ਘੰਟੇ ਤੱਕ ਮ੍ਰਿਤਕ ਦੇਹ ਇਸੇ ਤਰ੍ਹਾਂ ਪਈ ਰਹਿੰਦੀ ਆ। ਹਾਲਾਂਕਿ ਇਸ ਵਾਰਡ ਤੋਂ ਕਰੀਬ ਚਾਰ ਕਦਮ ਦੂਰ ਨਰਸਾਂ ਦੇ ਲਈ ਰਿਸੈਪਸ਼ਨ ਵੀ ਹੈ। ਜਦੋਂ ਮੌਕੇ ਤੇ ਮੌਜੂਦ ਇੱਕ ਨਰਸ ਤੋਂ ਪੁੱਛਿਆ ਗਿਆ ਕਿ ਉਸ ਨੂੰ ਕਿ ਉਸ ਨੇ ਸਾਰ ਕਿਉਂ ਨਹੀਂ ਲਈ, ਉਸ ਨੇ ਕਿਹਾ ਕਿ ਉਸ ਨੂੰ ਇਸ ਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਅਤੇ ਉਹ ਦਸ ਮਿੰਟ ਪਹਿਲਾਂ ਹੀ ਆਈ ਹੈ।
ਨਹੀਂ, ਕਿਸ ਵਜ੍ਹਾ ਕਰਕੇ?
ਮੈਮ, ਇਹ ਜਿਹੜੀ ਬੋਡੀ, ਮੈਡਮ, ਇੱਕ ਨਾ ਅੰਦਰ ਬੋਡ
ਪਹਿਲਾਂ ਪਤਾ ਤਾਂ ਲੱਗੇ ਨਾ।
ਇਹ ਬੋਡੀ ਬਾਰੇ ਪੁੱਛਣਾ ਜਿਹੜੀ ਥੱਲੇ ਗਿਰੀ ਪਈ ਹੈ।
ਮੈਂ ਉਹੀ ਪੁੱਛ ਰਿਹਾ, ਇੱਕ ਅੰਦਰ ਬੋਡੀ ਪਈ ਹੈ ਥੱਲੇ ਗਿਰੀ ਹੋਈ, ਉਹ ਇੱਕ ਘੰਟਾ ਹੋ ਗਿਆ ਬੰਦਾ ਮਰਿਆ ਹੋਇਆ।
ਮੈਂ ਤਾਂ ਡਿਊਟੀ ਹੁਣ ਸਟਾਰਟ ਹੋਈ ਅੱਠ ਵਜੇ।
ਅੱਜ ਤੁਹਾਡੀ ਡਿਊਟੀ ਹੁਣ ਸਟਾਰਟ ਹੋਈ ਹੈ।
ਹਾਂਜੀ, ਨਾਈਟ 'ਤੇ ਮੈਂ ਆਈ ਹਾਂ, ਇਹਨਾਂ ਨੂੰ ਪਤਾ ਹੀ ਆ।
ਤੇ ਤੁਹਾਡੇ ਤੋਂ ਜਿਹੜੇ ਪਹਿਲਾਂ ਸੀਗੇ, ਉਹਨਾਂ ਨੇ ਇਨਫੋਰਮ ਕੀਤਾ ਤੁਹਾਨੂੰ? ਤੁਸੀਂ ਆਏ ਹੋ ਆਪਣੀ ਡਿਊਟੀ ਤੇ, ਚਾਰਜ ਤੁਹਾਨੂੰ ਦਿੱਤਾ ਇਹਨਾਂ ਨੇ, ਤੁਹਾਨੂੰ ਦੱਸਿਆ ਨਹੀਂ?
ਮੈਨੂੰ ਤਾਂ ਮੈਨੂੰ ਕੁਛ ਨਹੀਂ ਪਤਾ ਹੈਗਾ। ਨਹੀਂ, ਮੈਨੂੰ ਕੁਛ ਨਹੀਂ ਪਤਾ, ਮੈਂ ਤਾਂ ਹੁਣੇ ਆਈ ਹਾਂ, ਦਸ ਮਿੰਟ ਹੋਇਆ ਮੈਨੂੰ ਆਈ ਨੂੰ।
ਜੀ, ਤੇ ਹੁਣ ਵੀ ਦੇਖ ਸਕਦੇ ਹੋ,
ਜਿਵੇਂ ਜੇ ਸਟਾਫ ਚੇਂਜ ਹੁੰਦਾ ਵਾ ਤਾਂ ਇੱਕ ਦੂਜੇ ਨੂੰ ਪੇਸ਼ੈਂਟ ਬਾਰੇ ਦੱਸਿਆ ਜਾਂਦਾ ਹੁੰਦਾ ਨਾ ਵੀ ਆਹ ਪੇਸ਼ੈਂਟ ਇੱਦਾਂ ਵਾ, ਆਹ ਪੇਸ਼ੈਂਟ ਇੱਦਾਂ ਵਾ ਜੀ।
ਇਹ ਦੱਸਦੇ ਤਾਂ ਹੋਣੇ ਆ ਨਾ। ਮੈਡਮ, ਇੱਕ ਘੰਟੇ ਤੋਂ ਉਹ ਬੰਦੇ ਦੀ ਬੋਡੀ ਥੱਲੇ ਜ਼ਮੀਨ ਤੇ ਪਈ ਹੋਈ ਹੈ।
ਮੈਨੂੰ ਨਹੀਂ ਪਤਾ ਹੈਗਾ, ਠੀਕ ਹੈ।
ਕੀ ਨਾਮ ਕੀ ਹੈ ਮੈਡਮ ਤੁਹਾਡਾ?
ਮੇਰੀ ਡਿਊਟੀ ਹੁਣ, ਮੈਨੂੰ ਨਹੀਂ ਪਤਾ ਵੀ ਇੱਕ ਘੰਟਾ ਹੋ ਗਿਆ ਕਿ ਦੋ ਘੰਟੇ ਹੋ ਗਏ, ਮੈਂ ਹੁਣ ਡਿਊਟੀ 'ਤੇ ਆਈ ਹਾਂ ਨਾਈਟ 'ਤੇ।
ਇਸ ਤੋਂ ਪਹਿਲਾਂ ਡਿਊਟੀ ਕਿਸ ਦੀ
ਨਾਮ ਕੀ ਹੈ ਮੈਮ?
ਸੋਰੀ, ਨਾਮ ਨਹੀਂ ਦੱਸ ਸਕਦੇ, ਠੀਕ ਹੈ।
ਸੀਗੀ ਮੈਡਮ? ਡਿਊਟੀ ਕਿਸ ਦੀ ਸੀਗੀ, ਉਹ ਉਹ ਤਾਂ ਦੱਸੋ।
ਸਟਾਫ ਹੀ ਆ ਈਵਨਿੰਗ ਵਾਲਾ।
ਇਹ ਕੀ ਨਾਮ ਸੀ? ਕੋਈ ਜੈਂਟ ਸੀ, ਲੇਡੀ ਸੀ, ਜੋ ਵੀ ਜੈ-
ਲੇਡੀਜ਼ ਹੀ ਇੱਥੇ ਲੇਡੀਜ਼ ਹੀ ਹੁੰਦੀਆਂ ਨੇ।
ਅੱਛਾ ਜੀ, ਤੇ ਉਹ ਤੁਹਾਨੂੰ ਕੁਝ ਨਹੀਂ ਦੱਸ ਕੇ ਗਏ?
ਹਾਂਜੀ ਹਾਂ। ਨਹੀਂ, ਉਹਨਾਂ ਨੇ ਮੈਨੂੰ ਕੋਈ ਇਨਫੋਰਮ ਨਹੀਂ ਕੀਤਾ ਗਾ।
ਤੇ ਹੁਣ ਤੁਹਾਨੂੰ ਅਸੀਂ ਦੱਸ ਰਹੇ, ਤੁਸੀਂ ਉਹ ਤੇ ਕਾਰਵਾਈ ਕਰਾਓਗੇ ਕੁਝ?
ਕਾਰਵਾਈ ਬੁਲਾਉਂਦੇ ਹਾਂ ਡਾਕਟਰ ਨੂੰ, ਹਜੇ ਮੈਨੂੰ ਕਿਹੜਾ ਕੋਈ ਓਵਰ ਮਿਲਿਆ।
ਪਰ ਉਹ ਤਾਂ ਮੈਡਮ, ਉਹ ਤਾਂ ਮਰ ਚੁੱਕਾ ਹੈ ਬੰਦਾ ਤਾਂ, ਬਾਡੀ ਉਹਦੀ ਪਈ।
ਹਾਂ, ਫਿਰ ਉਹ ਤਾਂ ਹੁਣ ਕੀ ਪਤਾ ਘੰਟੇ ਤੋਂ ਪਹਿਲਾਂ ਤਾਂ ਮਰਿਆ ਹੋਇਆ ਵਾ, ਠੀਕ ਹੈ ਨਾ।
ਹਾਂਜੀ, ਉਹ ਤਾਂ ਕਹਿ ਹੀ ਰਹੇ ਆ ਸਾਹਮਣੇ।
ਫਿਰ ਬਾਅਦ 'ਚ ਮੈਂ ਤਾਂ ਹੁਣ ਆਈ ਹਾਂ, ਤੁਹਾਨੂੰ ਕਹੀ ਤਾਂ ਆ ਰਹੀ ਹਾਂ, ਮੈਂ ਤਾਂ ਹੁਣ ਦਸ ਮਿੰਟ ਪਹਿਲਾਂ ਆਈ ਹਾਂ।
ਕੀ ਤੁਸੀਂ ਕਹਿ ਰਹੇ ਹੋ ਦਸ ਮਿੰਟ ਹੋ ਗਏ, ਦਸ ਮਿੰਟ 'ਚ ਤੁਸੀਂ ਨਹੀਂ ਕਿਸੇ ਕਿਸੇ ਨੇ ਦੱਸਿਆ ਤੁਹਾਨੂੰ?
ਨਹੀਂ, ਤੁਸੀਂ ਆਉਂਦੇ ਹੀ ਆਪਣੀ ਕਾਰਵਾਈ ਕਰਨ ਲੱਗ ਗਏ।
ਨਹੀਂ ਮੈਡਮ, ਅਸੀਂ ਵੀ ਤਾਂ ਅੰਦਰੋਂ ਸਾਰੀ ਗੱਲਬਾਤ ਕਰਕੇ ਹੀ ਆਏ ਹਾਂ ਅਸੀਂ ਆ
ਕਿਹਨੇ ਦੱਸਿਆ ਤੁਹਾਨੂੰ, ਕਿਹਨੇ ਗੱਲ ਕੀਤੀ ਹੈ?
ਮੈਮ, ਪੇਸ਼ੈਂਟਸ ਨੇ ਦੱਸਿਆ ਵਾ।
ਅੰਦਰੋਂ ਸਟਾਫ।
ਕਿਹੜੇ ਪੇਸ਼ੈਂਟ ਨੇ ਦੱਸਿਆ?
ਮੈਮ, ਹੁਣ ਅਸੀਂ ਵੀ ਨਾਮ ਨਹੀਂ ਦੱਸ ਸਕਦੇ ਪੇਸ਼ੈਂਟਸ ਦਾ।
ਚਲੋ,
ਚਲੋ ਕੋਈ ਗੱਲ ਨਹੀਂ, ਮੈਂ ਐਸਐਮਓ ਮੈਮ ਨੂੰ।
ਹਜੇ ਡਿਊਟੀ ਚੇਂਜ ਹੋਈ ਹੈ, ਦੇਖਦੇ ਆ, ਕਰਦੇ ਆ, ਬੁਲਾਉਂਦੇ ਡਾਕਟਰ ਨੂੰ ਨਾਈਟ
ਐਸਐਮਓ ਮੈਡਮ ਨੂੰ ਫੋਨ ਮਾਰ ਦੇ। ਤੇ ਤੁਸੀਂ ਕਾਰਵਾਈ ਕਰਾਓਗੇ ਮੈਡਮ ਕਿ ਨਹੀਂ ਇੱਥੇ?
ਕਾਰਵਾਈ ਕਰਾਵਾਂਗੇ, ਇਹ 'ਚ ਕੀ ਗੱਲ ਹੈਗੀ, ਸਾਰਾ ਕੁਝ ਹੁਣ ਹੋਊਗਾ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।